ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਜੈ ਪੀਰਾਂ ਦੀ, ਜੈ ਮਸਤਾਂ ਦੀ। ਸੋ ਤੁਹਾਡੇ ਲਈ ਇੱਕ ਖੁਸ਼ਖਬਰੀ। ਸੋ ਸਾਡੇ ਚੈਨਲ ਤੇ ਪਹਿਲਾਂ ਵੀ ਅਸੀਂ ਉਹ ਵੀਡੀਓ, ਜਿਹੜੀ ਮੈਂ ਵੀਡੀਓ ਦੀ ਗੱਲਬਾਤ ਕਰਨ ਜਾ ਰਿਹਾ ਇਸ ਵੇਲੇ ਤੁਹਾਡੇ ਰੂਬਰੂ। ਸੋ ਅਸੀਂ ਪਹਿਲਾਂ ਵੀ ਆਪਣੇ ਚੈਨਲ ਤੇ ਉਹ ਵੀਡੀਓ ਅਪਲੋਡ ਕੀਤੀਆਂ ਉਸ ਸਿੰਗਰ ਦੀਆਂ। ਸੋ ਬਹੁਤ ਵਧੀਆ ਭਰਵਾਂ ਹੁੰਗਾਰਾ ਤੁਹਾਡੇ ਵੱਲੋਂ ਮਿਲਿਆ। ਸੋ ਮੈਂ ਸੋਚਿਆ ਕਿ ਇੱਕ ਛੋਟੀ ਜਿਹੀ ਖੁਸ਼ਖਬਰੀ, ਸ਼ਹਿਰ ਮੁਕੇਰੀਆਂ ਨਜ਼ਦੀਕ ਸਾਡੇ ਲਾਗੇ ਪਿੰਡਾਂ ਦੇ ਵਿੱਚ ਉਹੀ ਸੂਫੀ ਕਲਾਕਾਰ, ਉਹੀ ਸੂਫੀ ਸਿੰਗਰ ਪਹੁੰਚ ਰਿਹਾ ਆ। ਮੇਰੀ ਮੁਰਾਦ, ਆਓ ਦੇਖੋ ਫਿਰ ਵੀਡੀਓ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਪਿਆਰ ਸਤਿਕਾਰ ਆਪ ਸਭ ਦੇ ਲਈ। ਮੁਕੇਰੀਆਂ ਦੇ ਲਾਗੇ ਪਿੰਡ ਪੈਂਦਾ ਜੀ ਪਨਖੂਹ। ਸੋ ਉੱਥੇ ਮਹਾਂਪੁਰਸ਼ਾਂ ਦਾ ਜਨਮ ਦਿਹਾੜਾ ਹੈ 23 ਜੂਨ ਦਾ, ਤੇ ਭਰਾਵਾਂ ਨੇ ਆਪਾਂ ਨੂੰ ਰਾਤ ਦਾ ਪ੍ਰੋਗਰਾਮ ਹੈ, 10:30 ਵਜੇ ਬੋਲਿਆ ਵੀ ਆਪਾਂ ਸਟੇਜ ਸ਼ੁਰੂ ਕਰਾਂਗੇ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਪਰਿਵਾਰਾਂ ਸਮੇਤ ਆਇਓ, ਬੱਚਿਆਂ ਨੂੰ ਲੈ ਕੇ ਆਇਓ, ਮਿਲ ਕੇ ਆਪਾਂ ਮਹਾਰਾਜ ਦੇ ਸੋਹਲੇ ਗਾਵਾਂਗੇ। ਯਾਦ ਰੱਖਿਓ, 23 ਜੂਨ ਹੈ ਤੇ ਪਨਖੂਹ ਪਿੰਡ ਹੈ ਤੇ ਰਾਤ ਦਾ ਆਪਣਾ 10:30 ਵਜੇ ਦਾ ਪ੍ਰੋਗਰਾਮ ਹੈ। ਆਇਓ, ਅਸੀਂ ਤੁਹਾਡਾ ਇੰਤਜ਼ਾਰ ਕਰਾਂਗੇ। ਬਹੁਤ ਬਹੁਤ ਆਦਰ ਸਤਿਕਾਰ।
ਉਹ ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਵੇ ਟਿਕਟਾਂ ਦੋ ਲੈ ਲਈਂ। ਉਹ ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ, ਵੇ ਟਿਕਟਾਂ ਦੋ ਲੈ ਲਈਂ। ਚੱਲੇਗਾ ਚੱਲੂੰਗੀ ਨਾਲ ਤੇਰੇ, ਵੇ ਟਿਕਟਾਂ ਦੋ ਲੈ ਲਈਂ। ਚੱਲੇਗਾ ਚੱਲੂੰਗੀ ਨਾਲ ਤੇਰੇ, ਵੇ ਟਿਕਟਾਂ ਦੋ ਲੈ ਲਈਂ। ਓ ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ।
ਤੇ ਇਹ ਸੀਗੀ ਸਾਡੀ ਖੁਸ਼ਖਬਰੀ ਵਾਲੀ ਵੀਡੀਓ। ਸੋ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ? ਸੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਨ੍ਹਾਂ ਤੱਕ ਵੀਡੀਓ ਨਹੀਂ ਪਹੁੰਚੀ, ਜਿਨ੍ਹਾਂ ਨੂੰ ਨਹੀਂ ਪਤਾ ਹੈਗਾ, ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ। ਸੋ ਕਮੈਂਟਾਂ ਦੇ ਵਿੱਚ ਜੈ ਗੁਰਦੇਵ, ਧੰਨ ਗੁਰਦੇਵ ਜ਼ਰੂਰ ਲਿਖਣਾ ਔਰ ਤੁਸੀਂ ਚੈਨਲ ਸਾਡਾ ਸਬਸਕ੍ਰਾਈਬ ਕਰ ਲਿਓ। ਜਿਹਨਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੈਲ ਆਈਕਨ ਆਲ ਤੇ ਕਲਿੱਕ ਕਰ ਲਿਓ ਜੀ। ਸੋ ਆਉਣ ਵਾਲੀਆਂ ਵਧੀਆ ਤੋਂ ਵਧੀਆ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਔਰ ਇਨਫੋਰਮੇਸ਼ਨਾਂ ਜਿੱਦਾਂ ਦੀਆਂ ਵੀ ਸਿੰਗਰਾਂ ਦੀਆਂ, ਸੋ ਸਟੇਜੀ ਪ੍ਰੋਗਰਾਮਾਂ ਦੀਆਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਸੋ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਲੈਂਦੇ ਆ ਇਜਾਜ਼ਤ। ਓਕੇ, ਬਾਏ ਬਾਏ, ਟੇਕ ਕੇਅਰ, ਜੈ ਹਿੰਦ।